ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇਹ ਹੈ ਸਾਡਾ ਅੱਜ ਦਾ ਪਹਿਲਾ vlog। ਤੇ ਇੱਧਰ ਖੜਾ ਪ੍ਰਭਦੀਪ ਸਿੰਘ, ਸਕੂਲ ਵਾਸਤੇ ਤਿਆਰ ਹੈ ਜਾਣ ਲਈ। ਗਿਆ ਸਕੂਲ, ਤਿਆਰ ਹੈ ਤੇ ਚੱਲਿਆ।
Bye bye.
Bye. ਤੇ ਇਹ ਅੱਜ ਦਾ ਮੌਸਮ, ਅੱਜ ਧੁੱਪ ਬਹੁਤ ਸੋਹਣੀ ਚੜ੍ਹੀ ਹੋਈ ਆ। ਸਵੇਰੇ ਸਵੇਰੇ ਤਾਂ ਠੰਡ ਬਹੁਤ ਹੋ ਜਾਂਦੀ ਆ, ਤੇ ਅੱਜ ਮੌਸਮ ਬਹੁਤ ਵਧੀਆ, ਧੁੱਪ ਵੀ, ਆਸਮਾਨ ਹੈ ਨੀਲਾ ਬਿਲਕੁਲ। ਤੇ ਇੱਧਰ ਆਪਣੇ ਫੁੱਲ ਲੱਗੇ ਹੋਏ ਸੀਗੇ, ਪਰ ਹੁਣ ਠੰਡ ਪੈਣ ਕਰਕੇ ਤੇ ਸੁੱਕੀ ਜਾਂਦੇ ਆ ਠੰਡ ਦੇ ਨਾਲ। ਇੱਧਰ ਕਰੇਲਿਆਂ ਦੀ ਬੇਲ ਸੀਗੀ, ਇਹ ਵੀ ਸੁੱਕ ਗਈ। ਕਰੇਲੇ ਲੱਗੇ ਹੋਏ ਆ, ਪਰ ਇਹ ਹੁਣ ਵਧੀਆ ਨਹੀਂ ਹੋਣੇ ਇਹਨਾਂ ਦਾ ਟੇਸਟ, ਕਿਉਂਕਿ ਪੱਕ ਪੱਕ ਗਏ ਹੋਏ ਆ। ਇੱਧਰ ਆਪਣੇ ਸਲਾਦ ਲੈਟਸ, ਇੱਥੇ ਇਹਨੂੰ ਖਸ ਕਹਿ ਦਿੰਦੇ ਆ। ਥੋੜ੍ਹਾ ਧਨੀਆ ਲਾਇਆ ਹੋਇਆ ਇੱਧਰ। ਤੇ ਆਹ ਬੂਟਾ ਆਪਣੇ ਪਾਣੀ ਮੰਗਦਾ, ਠੰਡ ਪੈਂਦੀ ਹੈ ਪਰ ਫਿਰ ਵੀ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਪੈਂਦੀ ਹੈ। ਤੇ ਇਹਨੂੰ ਆਪਾਂ ਪਾਣੀ ਪਾ ਦਿੰਨੇ ਆ। ਇੱਧਰ ਬੈਠਾ ਹੈ ਪਾਵਲੋ। ਪਾਵਲੋ ਇਹ ਸੈਡ ਹੋਇਆ ਪਿਆ ਅੱਜ, ਕਿਉਂਕਿ ਇਹਨੂੰ ਅੱਜ ਲੈ ਕੇ ਨਹੀਂ ਗਏ ਨਾਲ, ਤੇ ਇਸ ਕਰਕੇ ਥੋੜਾ ਸੈਡ ਸੈਡ ਹੋਇਆ ਪਿਆ ਪਾਵਲੋ। ਤੇ ਇਹਨੂੰ ਆਪਾਂ ਹੁਣ ਕੁਝ ਖਾਣਾ ਵਗੈਰਾ ਪਾਣੇ ਆ ਤਾਂ ਕਿ ਇਹ ਥੋੜਾ ਖੁਸ਼ ਹੋ ਜੇ, ਹੈਪੀ ਹੈਪੀ ਹੋ ਜੇ ਪਾਵਲੋ। ਇਹਨੂੰ ਹੁਣ ਜਿੰਨੀਆਂ ਮਰਜ਼ੀ ਵਾਜਾਂ ਮਾਰੀ ਜਾਓ, ਇਹਨੇ ਬਿਲਕੁਲ ਨਹੀਂ ਉੱਠਣਾ ਹੈਗਾ ਜਿੰਨਾ ਚਿਰ ਇਹਨੂੰ ਮਨਾਉਂਦੇ ਨਹੀਂ ਆਪਾਂ। ਤੇ ਗੁੱਸੇ ਦੇ ਵਿੱਚ ਆ ਕੇ ਸੌਂ ਗਿਆ। ਪਾਵਲੋ ਚਲੀਏ, ਚੱਲ ਲੈ ਕੇ ਜਾਵਾਂ ਤੈਨੂੰ ਬਾਹਰ, ਚੱਲ ਆ ਚਲੀਏ, ਚੱਲ ਚਲੋ ਆ ਜਾ, ਘੁੰਮ ਕੇ ਆਈਏ, ਆ ਜਾ, ਚੱਲ ਆ ਜਾ, ਚੱਲ ਆ ਚਲੀਏ। ਦੇਖੋ ਜਿੰਨਾ ਮਰਜ਼ੀ ਇਹਨੂੰ ਕਹਿ ਲਓ ਚਲੋ ਚਲੀਏ, ਪਰ ਨਹੀਂ। ਰੋਣਾ ਕਿਉਂ ਆ? ਹੂੰ ਓ ਪਾਬਲੋ ਆ ਚਲੀਏ, ਚੱਲ। ਇਹਨੇ ਓਨਾ ਚਿਰ ਉੱਠਣਾ ਹੀ ਨਹੀਂ ਜਿੰਨਾ ਚਿਰ ਇਹਨੂੰ ਮਨਾਉਂਦੇ ਨਹੀਂ, ਕੁਛ ਖਾਣ ਨੂੰ ਪਾਵਾਂਗੇ ਇਹਨੂੰ ਤੇ ਫਿਰ ਇਹ ਥੋੜਾ ਮੰਨੂਗਾ। ਬਹੁਤ ਗੁੱਸਾ ਆਉਂਦਾ ਇਹਨੂੰ, ਬਹੁਤ ਜ਼ਿਆਦਾ। ਥੋੜੀ ਸਫਾਈ ਕਰਨ ਵਾਲੀ ਆ, ਪੱਤੇ ਪੁੱਤੇ ਵਾਹਵਾ ਡਿੱਗੇ ਹੋਏ ਆ। ਇੱਧਰ ਅਖਰੋਟਾਂ ਦੇ ਬੂਟੇ ਲੱਗੇ ਹੋਏ ਆ ਤੇ ਹੁਣ ਪੱਤੇ ਇਹਨਾਂ ਦੇ ਝੜਦੇ ਆ, ਸਾਰੇ ਝੜ ਕੇ ਥੱਲੇ ਡਿੱਗ ਜਾਂਦੇ ਆ। ਤੇ ਇਹਨੂੰ ਆਪਾਂ ਸਾਫ਼ ਸਫਾਈ ਕਰ ਦੇਣੀ ਸਾਰਿਆਂ ਦੀ। ਤੇ ਪਹਿਲਾਂ ਆਪਾਂ ਲੂਸੀ ਨੂੰ ਖਾਣਾ ਪਾ ਦਈਏ। ਇਹ ਹੈਗਾ ਜੀ ਲੂਸੀ, ਇਹਨੇ ਹੁਣ ਖਾਣਾ ਖਾਣਾ, ਖਾਣਾ ਖਾਣ ਵਾਸਤੇ ਆਇਆ। ਹਾਂ ਚੱਲ ਚੱਲ।
ਹੂੰ, ਲੈ ਫੜ, ਚੱਲ। ਇਹਨੂੰ ਮਿਕਸ ਕਰਕੇ ਪਾਈ ਹੈ ਇਹਨੇ ਖੁਰਾਕ ਇਹਨੂੰ, ਇਹਦੀ ਫੀਡ ਜਿਹੜੀ ਹੈ। ਇੱਕ ਪਹਿਲਾਂ ਲਿਆਂਦੀ, ਉਹ ਇਹਨੇ ਖਾਧੀ ਨਹੀਂ, ਇੱਕ ਹੋਰ ਲਿਆਂਦੀ, ਉਹਦੇ ਨਾਲ ਮਿਕਸ ਕਰਤੀ, ਹੁਣ ਖਾਂਦਾ ਵਧੀਆ। ਇੱਧਰ ਸਾਡੇ ਪਾਵਲੋ ਦਾ ਫੂਡ ਪਿਆ। ਚਲੋ ਜੀ, ਇਹ ਖਾਣਾ ਖਾਂਦਾ ਤੇ ਆਪਾਂ ਬਾਹਰ ਸਾਫ ਸਫਾਈ ਕਰ ਦਈਏ। ਲਓ ਜੀ, ਸਾਰੀ ਆਪਾਂ ਕਰਤੀ ਸਾਫ ਸਫਾਈ ਇੱਥੇ, ਜਿੰਨੇ ਪੱਤੇ ਸੀ ਸਾਰੇ ਚੱਕ ਤੇ। ਤੇ ਹੁਣ ਕੋਈ ਦੇਖਦੇ ਹਾਂ ਆਪਾਂ ਕੋਈ ਹੋਰ ਕੰਮ।
ਤੇ ਲਓ ਜੀ, ਇੱਧਰ ਸ਼ਾਮ ਦੇ ਖਾਣੇ ਦੀ ਤਿਆਰੀ ਵੀ ਹੋ ਗਈ। ਦਾਲ ਬਣਾਈ ਸੀ ਮਿਕਸ, ਤੇ ਦਾਲ ਵੀ ਆਪਣੀ ਬਣ ਗਈ ਹੈ, ਬਸ ਥੋੜ੍ਹੀ ਸੰਘਣੀ ਸੀਗੀ। ਤੇ ਨਾਲ ਇੱਧਰ ਰੱਖਤਾ ਸੀ ਆਪਾਂ ਤੜਕਾ, ਤੇ ਦਾਲ ਸੰਘਣੀ, ਇਹ 'ਚ ਥੋੜ੍ਹਾ ਆਪਾਂ ਪਾਣੀ ਗਰਮ ਕਰਕੇ ਪਾ ਦਾਂਗੇ। ਤੇ ਇੱਧਰ ਨਾਲ ਆਪਣੇ ਤੜਕਾ ਵੀ ਤਿਆਰ ਹੋਈ ਜਾਂਦਾ ਲਾਉਣ ਵਾਸਤੇ। ਤੇ ਦਾਲ ਵਿੱਚ ਆਪਾਂ ਹਰੀ ਮਿਰਚ, ਅਦਰਕ ਤੇ ਲਸਣ ਪਹਿਲਾਂ ਹੀ ਪਾਤਾ ਸੀਗਾ, ਤੇ ਇੱਧਰ ਪਿਆਜ਼, ਲਸਣ ਤੇ ਅਦਰਕ ਥੋੜ੍ਹਾ ਹੋਰ ਪਾਤਾ, ਥੋੜ੍ਹਾ ਟੇਸਟ ਵਧੀਆ ਆ ਜਾਊਗਾ। ਮਿਕਸ ਦਾਲ ਬਣਾਈ ਸੀਗੀ। ਤੇ ਦਾਲ ਵੀ ਤਿਆਰ ਹੈ ਆਪਣੀ। ਤੇ ਇੱਧਰ ਮੈਂ ਥੋੜ੍ਹੇ ਜਿਹੇ ਸੇਬ ਪਏ ਸੀਗੇ ਤੇ ਇਹਨਾਂ ਦਾ ਮੁਰੱਬਾ ਬਣਾ ਲਿਆ। ਮੈਂ ਖੰਡ ਪਾ ਕੇ ਰੱਖੇ ਹੋਏ ਸੀਗੇ ਇਹ ਕੱਟ ਕੇ ਕੱਚੇ, ਤੇ ਵਿੱਚ ਇਹਨਾਂ ਦੇ ਖੰਡ ਪਾਤੀ ਸੀਗੀ ਜਿੱਦਾਂ, ਤੇ ਰਾਤ ਨੂੰ ਪਾ ਕੇ ਰੱਖਤੇ ਸੀਗੇ, ਤੇ ਫਿਰ ਦੂਜੇ ਦਿਨ ਦੁਪਹਿ ਸ਼ਾਮ ਨੂੰ ਬਣਾ ਲਈ ਸੀ ਇਹ, ਤੇ ਬਹੁਤ ਟੇਸਟੀ ਬਣਿਆ ਇਹ ਵੀ। ਤੇ ਚਲੋ ਠੀਕ ਹੈ ਜੀ, ਅੱਜ ਦਾ ਸੀ ਆਪਣਾ ਇਹ ਪਹਿਲਾ vlog. ਤੇ ਜੇ ਤੁਹਾਨੂੰ ਵਧੀਆ ਲੱਗਿਆ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਿਓ। ਤੇ ਆਵਾਂਗੇ ਕਿਸੇ ਹੋਰ ਨਵੇਂ vlog ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।